ਦੋ ਹਜ਼ਾਰ ਇੱਕੀ ਦੀ ਗੱਲ, ਦਿਨ ਹੁੰਦਾ ਅਠਾਰਾਂ ਸਤੰਬਰ ਦਾ। ਤੜਕੇ ਸਵੇਰੇ ਕਾਸ਼ੀਪੁਰ ਹਰਿਦੁਆਰ ਨੈਸ਼ਨਲ ਹਾਈਵੇ ਤੇ ਇੱਕ ਔਰਤ ਦੀ ਲਾਸ਼ ਪਈ ਹੁੰਦੀ ਹੈ। ਹੁਣ ਤਾਂ ਕਈ ਲੋਕ ਇੱਥੇ ਪਹੁੰਚ ਚੁੱਕੇ ਹੁੰਦੇ ਨੇ। ਆਸ-ਪਾਸ ਦੇ ਇਲਾਕਿਆਂ 'ਚ ਇਹ ਗੱਲ ਅੱਗ ਦੀ ਤਰ੍ਹਾਂ ਫੈਲ ਜਾਂਦੀ ਹੈ ਕਿ ਕਿਸੇ ਕੁੜੀ ਦਾ ਬਹੁਤ ਬੁਰਾ ਐਕਸੀਡੈਂਟ ਹੋ ਗਿਆ। ਸ਼ਕਲ ਤੱਕ ਪੂਰੀ ਕੁਚਲੀ ਗਈ ਹੁੰਦੀ ਹੈ, ਕਿਉਂਕਿ ਰਾਤ ਤੋਂ ਸਵੇਰ ਤੱਕ ਕਿੰਨੀਆਂ ਹੀ ਗੱਡੀਆਂ ਸ਼ਾਇਦ ਇਸ ਤੋਂ ਲੰਘ ਚੁੱਕੀਆਂ ਹੁੰਦੀਆਂ ਨੇ। ਹਾਈਵੇ ਤੇ ਸਪੀਡ ਵੀ ਤੁਹਾਨੂੰ ਪਤਾ ਹੈ ਵੀ ਬਹੁਤ ਜ਼ਿਆਦਾ ਹੁੰਦੀ ਹੈ ਗੱਡੀਆਂ ਦੀ, ਉੱਤੋਂ ਰਾਤ ਦਾ ਵਕਤ, ਸ਼ਾਇਦ ਕੋਈ ਲਾਸ਼ ਨੂੰ ਦੇਖ ਨਹੀਂ ਸਕਿਆ ਹੋਣਾ ਜਾਂ ਦੇਖ ਕੇ ਅਣਦੇਖਿਆ ਕਰਨ ਵਾਲੇ ਵੀ ਬੜੇ ਲੋਕ ਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਆ ਕਰੋ, ਕਿਉਂਕਿ ਇਸ ਤੋਂ ਜ਼ਰੂਰੀ ਹੋਰ ਕੁਝ ਨਹੀਂ, ਕੁਝ ਵੀ ਨਹੀਂ। ਪੁਲਿਸ ਪਹੁੰਚ ਤਾਂ ਜਾਂਦੀ ਹੈ, ਪਰ ਉਸ ਕੁੜੀ ਦੀ ਲਾਸ਼ ਦੀ ਸ਼ਨਾਖਤ ਨਹੀਂ ਹੋ ਪਾਉਂਦੀ। ਨਾ ਕੋਈ ਆਈਡੀ ਮਿਲਦਾ ਹੈ, ਨਾ ਫੋਨ, ਤੇ ਨਾ ਹੀ ਉਸ ਦੀ ਸ਼ਕਲ ਬਚੀ ਹੁੰਦੀ ਹੈ। ਲਗਭਗ ਚਾਲੀ ਫੀਟ ਤੱਕ ਮਹਿਲਾ ਦੇ ਘਸੀਟੇ ਜਾਣ ਦੇ ਨਿਸ਼ਾਨ ਹੁੰਦੇ ਨੇ, ਪਲੱਸ ਟਾਇਰਸ ਦੇ। ਘਟਨਾ ਵਾਲੀ ਥਾਂ ਦੇਖ ਕੇ ਆਹੀ ਲੱਗ ਰਿਹਾ ਹੁੰਦਾ ਹੈ ਕਿ ਇਹ ਔਰਤ ਸੜਕ ਕੰਢੇ ਚੱਲ ਰਹੀ ਹੋਏਗੀ ਤੇ ਕਿਸੇ ਤੇਜ਼ ਸਪੀਡ ਵਾਲੇ ਵਹੀਕਲ ਨੇ ਇਸ ਨੂੰ ਟੱਕਰ ਮਾਰ ਦਿੱਤੀ ਹੋਏਗੀ। ਜਦੋਂ ਕਿਸੇ ਨੇ ਇਸ ਲਾਸ਼ ਨੂੰ ਦੇਖ ਰਹੀ ਭੀੜ ਚੋਂ ਹੀ ਫੋਨ ਕੀਤਾ ਪੁਲਿਸ ਨੂੰ, ਤਾਂ ਥਾਣਾ ਅਫਜ਼ਲਗੜ੍ਹ ਦੇ ਪ੍ਰਭਾਰੀ ਐਨ ਕੇ ਸਿੰਘ ਤੇ ਸੀਓ ਸੁਨੀਤਾ ਦਈਆ ਟੀਮ ਦੇ ਨਾਲ ਇੱਥੇ ਪਹੁੰਚੇ। ਹੁਣ ਬੁਰੀ ਤਰ੍ਹਾਂ ਕੁਚਲੇ ਜਾਣ ਤੋਂ ਬਾਅਦ ਬਾਡੀ ਦਾ ਕੁਝ ਸਮਝ ਤਾਂ ਨਹੀਂ ਆ ਰਿਹਾ ਹੁੰਦਾ, ਸੋ ਇੱਥੇ ਹੀ ਫੋਰੈਂਸਿਕ ਟੀਮ ਨੂੰ ਵੀ ਬੁਲਾ ਲਿਆ ਜਾਂਦਾ ਹੈ। ਮਹਿਲਾ ਨੇ ਨੀਲੀ ਜੀਨ ਤੇ ਰੈੱਡ ਟੌਪ ਪਾਇਆ ਹੁੰਦਾ। ਉਸਦੇ ਪਹਿਰਾਵੇ ਨੂੰ ਦੇਖ ਕੇ ਲੱਗ ਰਿਹਾ ਹੁੰਦਾ ਹੈ ਕਿ ਇਹ ਕੋਈ ਚੰਗੇ ਪਰਿਵਾਰ ਨਾਲ ਹੀ ਤਾਲੁਕ ਰੱਖਦੀ ਹੋਏਗੀ। ਇੱਥੇ ਖੂਨ ਨਾਲ ਭਿੱਜੇ ਹੋਏ ਟਾਇਰਸ ਦੇ ਨਿਸ਼ਾਨ ਵੀ ਮਿਲਦੇ ਨੇ। ਪੁਲਿਸ ਕੋਸ਼ਿਸ਼ ਕਰਦੀ ਹੈ ਕਿ ਮਹਿਲਾ ਦੀ ਸ਼ਨਾਖਤ ਹੋ ਸਕੇ, ਪਰ ਹੁੰਦੀ ਨਹੀਂ। ਹਾਂ, ਇੱਕ ਇੰਪੋਰਟੈਂਟ ਚੀਜ਼ ਤੇ ਪੁਲਿਸ ਦੀ ਨਜ਼ਰ ਜ਼ਰੂਰ ਪੈਂਦੀ ਹੈ। ਉਸ ਔਰਤ ਦੀ ਖੱਬੀ ਬਾਂਹ ਤੇ ਪ੍ਰਭਦੀਪ ਨਾਂ ਦਾ ਇੱਕ ਟੈਟੂ ਹੁੰਦਾ ਹੈ। ਜਦੋਂ ਫਿਰ ਵੀ ਇਸ ਦੀ ਪਛਾਣ ਨਹੀਂ ਹੁੰਦੀ ਤਾਂ ਪੁਲਿਸ ਆਸ-ਪਾਸ ਦੇ ਥਾਣਿਆਂ 'ਚ ਵੀ ਇਹ ਇਨਫੋਰਮੇਸ਼ਨ ਜਿਹੜੀ ਹੈ ਉਹ ਦੇ ਦਿੰਦੀ ਹੈ ਕਿ ਕੋਈ ਦੱਸ ਸਕੇ ਕਿ ਇਹ ਮਰਨ ਵਾਲੀ ਆਖਰ ਹੈ ਕੌਣ। ਨਾਲ ਹੀ ਸੋਸ਼ਲ ਮੀਡੀਆ ਪੋਸਟ ਵੀ ਪਾਈ ਜਾਂਦੀ ਹੈ ਤਾਂ ਕਿ ਹੋਰ ਦੂਰ ਤੱਕ ਇਹ ਗੱਲ ਪਹੁੰਚ ਜਾਏ। ਜਦੋਂ ਫੇਰ ਵੀ ਲਾਸ਼ ਆਇਡੈਂਟੀਫਾਈ ਨਹੀਂ ਹੁੰਦੀ, ਕੋਈ ਵੀ ਬਾਡੀ ਨੂੰ ਕਲੇਮ ਕਰਨ ਨਹੀਂ ਆਉਂਦਾ, ਤਾਂ ਪੁਲਿਸ ਲਾਸ਼ ਦਾ ਪੰਚਨਾਮਾ ਭਰ ਕੇ ਬਾਡੀ ਨੂੰ ਪੋਸਟਮਾਰਟਮ ਦੇ ਲਈ ਸੀਲ ਕਰਾਉਣ ਦੀ ਕਾਰਵਾਈ ਸ਼ੁਰੂ ਕਰਦੀ ਹੈ। ਪਰ ਉਦੋਂ ਹੀ ਸੋਸ਼ਲ ਮੀਡੀਆ ਤੇ ਉਸ ਦੇ ਕੱਪੜੇ ਤੇ ਬਾਂਹ ਤੇ ਪ੍ਰਭਦੀਪ ਲਿਖੇ ਹੋਣ ਨੂੰ ਪਛਾਣ ਕੇ ਉਸ ਮਹਿਲਾ ਦੇ ਪਰਿਵਾਰ ਵਾਲੇ ਪੁਲਿਸ ਕੋਲ ਪਹੁੰਚ ਜਾਂਦੇ ਨੇ। ਪਤਾ ਲੱਗਦਾ ਹੈ ਕਿ ਇਸ ਤੀਹ ਸਾਲ ਦੀ ਔਰਤ ਦਾ ਨਾਂ Manpreet Kaur ਹੈ। ਇਸ ਦੇ ਪਤੀ ਦਾ ਨਾਂ ਸੁਖਵੀਰ ਸਿੰਘ ਹੁੰਦਾ ਹੈ। ਇਹ ਵਿਕਰਮਪੁਰੀ ਥਾਣਾ ਬਾਜਪੁਰ ਜ਼ਿਲ੍ਹਾ ਊਧਮ ਸਿੰਘ ਨਗਰ Uttrakhand ਦੀ ਰਹਿਣ ਵਾਲੀ ਹੁੰਦੀ ਹੈ।
ਪੇਕੇ ਵਾਲੇ ਦੱਸਦੇ ਨੇ ਕਿ ਉਹਨਾਂ ਦੀ ਧੀ Manpreet Kaur ਪਿਛਲੇ ਛੇ ਸਾਲਾਂ ਤੋਂ ਆਪਣੇ ਪਤੀ ਸੁਖਵੀਰ ਸਿੰਘ ਤੋਂ ਵੱਖ ਹੋ ਕੇ ਕਾਸ਼ੀਪੁਰ ਰਹਿ ਰਹੀ ਹੈ। ਕੱਲ ਸ਼ਾਮ ਉਹ ਆਪਣੇ ਘਰੋਂ ਨਿਕਲੀ ਸੀ, ਪਰ ਫਿਰ ਵਾਪਸ ਪਰਤੀ ਨਹੀਂ। ਜਦੋਂ Manpreet Kaur ਦੇ ਪਤੀ ਸੁਖਵੀਰ ਸਿੰਘ ਨੂੰ ਇਹ ਸੂਚਨਾ ਮਿਲਦੀ ਹੈ Manpreet Kaur ਬਾਰੇ, ਤਾਂ ਉਹ ਵੀ ਉੱਥੇ ਪਹੁੰਚ ਜਾਂਦਾ ਹੈ। ਪੁਲਿਸ ਦਾ ਪਹਿਲਾ ਸ਼ੱਕ ਜਿਹੜਾ ਹੁੰਦਾ ਨਾ ਪਹਿਲਾ, ਉਹ ਸੁਖਵੀਰ ਸਿੰਘ ਤੇ, ਪਤੀ ਸੁਖਵੀਰ ਸਿੰਘ ਤੇ ਹੀ ਜਾਣਾ ਸੁਭਾਵਿਕ ਹੁੰਦਾ, ਕਿਉਂਕਿ ਇਹਨਾਂ ਦੇ ਟਰਮਸ ਖਰਾਬ ਹੋਣਗੇ, ਇਸੇ ਕਰਕੇ ਤਾਂ Manpreet Kaur ਕਿਤੇ ਹੋਰ ਜਾ ਕੇ ਰਹਿ ਰਹੀ ਹੋਏਗੀ, ਇਹ ਗੱਲ ਆਉਂਦੀ ਹੈ ਦਿਮਾਗ ਦੇ ਵਿੱਚ। ਪਰ ਪੁੱਛਤਾਛ ਦਰਮਿਆਨ ਸੁਖਵੀਰ ਸਿੰਘ ਪੁਲਿਸ ਨੂੰ ਇੱਕ ਐਡੀਸ਼ਨਲ ਇਨਫੋਰਮੇਸ਼ਨ ਦਿੰਦਾ ਹੈ। ਉਹ ਕਹਿੰਦਾ ਹੈ ਕਿ ਮਨਪ੍ਰੀਤ ਕਈ ਸਾਲਾਂ ਤੋਂ ਉਸ ਤੋਂ ਵੱਖ ਕਾਸ਼ੀਪੁਰ 'ਚ ਰਹਿ ਰਹੀ ਸੀ ਤੇ ਉੱਥੇ ਰਹਿੰਦਿਆਂ ਉਸ ਦੀ ਦੋਸਤੀ ਮਨਿਆਂਵਾਲਾ ਪਿੰਡ ਦੇ ਨਫੀਸ ਅਹਿਮਦ ਨਾਲ ਹੋ ਗਈ ਸੀ। ਉਹ ਦੋਵੇਂ ਲਿਵ ਇਨ 'ਚ ਰਹਿ ਰਹੇ ਸਨ ਤੇ ਕੀ ਪਤਾ ਉਸ ਨੂੰ ਮਾਰਿਆ ਵੀ ਨਫੀਸ ਨੇ ਹੋਵੇ। ਹੁਣ ਇਹ ਗੱਲ ਸੁਣ ਕੇ ਪੁਲਿਸ ਨੂੰ ਇੱਕ ਹੋਰ ਡਾਇਰੈਕਸ਼ਨ ਮਿਲ ਜਾਂਦੀ ਹੈ। ਪੁਲਿਸ ਤੁਰੰਤ ਬਾਅਦ ਦਬਿਸ਼ ਦਿੰਦੀ ਹੈ ਨਫੀਸ ਅਹਿਮਦ ਦੇ ਘਰੇ, ਪਰ ਉਹ ਗਾਇਬ ਹੁੰਦਾ ਹੈ। ਇਸ ਨਾਲ ਪੁਲਿਸ ਨੂੰ ਇਹ ਅੰਦਾਜ਼ਾ ਹੋ ਜਾਂਦਾ ਹੈ ਕਿ ਨਫੀਸ ਦੀ ਇਸ ਕੇਸ 'ਚ ਇਨਵੋਲਵਮੈਂਟ ਤਾਂ ਹੈ। ਹੁਣ ਪੁਲਿਸ ਨੂੰ ਕਿਸੇ ਵੀ ਤਰ੍ਹਾਂ ਨਫੀਸ ਚਾਹੀਦਾ ਹੁੰਦਾ ਹੈ। ਉਹ ਉਸ ਦਾ ਫੋਨ ਸਰਵੇਲਾਂਸ ਤੇ ਲਾਉਂਦੇ ਨੇ, ਉਸ ਦੀਆਂ ਕਾਲ ਡਿਟੇਲਸ ਕਢਵਾਉਂਦੇ ਨੇ। ਇੱਥੇ ਕੁਝ-ਕੁਝ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਪਤਾ ਲੱਗਦਾ ਹੈ ਕਿ ਉਸ ਰਾਤ ਨਫੀਸ ਨੇ ਕਈ ਵਾਰ ਮਨਪ੍ਰੀਤ ਨਾਲ ਫੋਨ ਤੇ ਗੱਲ ਕੀਤੀ ਹੁੰਦੀ ਹੈ। ਪੁਲਿਸ ਨੂੰ ਲੱਗਦਾ ਹੈ ਕਿ ਉਹ ਕੇਸ ਸੋਲਵ ਕਰਨ ਦੇ ਬਹੁਤ ਨੇੜੇ ਪਹੁੰਚ ਚੁੱਕੇ ਨੇ। ਸੋ ਉਹ ਨਫੀਸ ਨੂੰ ਫੜਨ ਲਈ ਥਾਂ-ਥਾਂ ਆਪਣੇ ਮੁਖਬਰ ਵੀ ਤਾਇਨਾਤ ਕਰ ਦਿੰਦੇ ਨੇ। ਮੁਖਬਰ ਦੀ ਸੂਚਨਾ ਤੇ ਫਾਈਨਲੀ ਨਫੀਸ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਹੁਣ ਨਫੀਸ ਪੁੱਛਤਾਛ ਮੂੰਹ ਖੋਲਣਾ ਸ਼ੁਰੂ ਕਰਦਾ ਹੈ। ਉਹ ਦੱਸਦਾ ਹੈ ਕਿ ਉਹ Manpreet Kaur ਨਾਲ ਕਈ ਸਾਲਾਂ ਤੋਂ ਰਿਲੇਸ਼ਨ 'ਚ ਹੈ। ਉਹ ਚਾਰ ਸਾਲ ਤੋਂ ਇਕੱਠੇ ਹੀ ਰਹਿ ਰਹੇ ਸਨ। Manpreet Kaur ਦੇਖਣ 'ਚ ਕਾਫੀ ਸੋਹਣੀ ਸੀ, ਸੋ ਨਫੀਸ ਦੇ ਮੈਰਿਡ ਹੋਣ ਦੇ ਬਾਵਜੂਦ ਉਸ ਦਾ ਝੁਕਾਅ ਮਨਪ੍ਰੀਤ ਵੱਲ ਰਹਿੰਦਾ ਸੀ। ਯਾਨੀ ਉਧਰੋਂ ਮਨਪ੍ਰੀਤ ਵੀ ਮੈਰਿਡ ਸੀ ਤੇ ਇੱਕ ਬੱਚੀ ਦੀ ਮਾਂ ਸੀ, ਤੇ ਨਫੀਸ ਵੀ ਵਿਆਹਿਆ ਹੋਇਆ ਸੀ, ਦੋ ਬੱਚਿਆਂ ਦਾ ਪਿਓ ਸੀ। ਅੱਠ ਸਾਲ ਪਹਿਲਾਂ ਪਿੰਡ ਹਰਾਵਲਾ Uttrakhand ਨਿਵਾਸੀ ਕੇਸਰ ਸਿੰਘ ਨੇ ਆਪਣੀ ਧੀ Manpreet Kaur ਦਾ ਵਿਆਹ Uttrakhand ਦੇ ਜ਼ਿਲ੍ਹਾ ਸ਼ਹੀਦ ਊਧਮ ਸਿੰਘ ਨਗਰ ਪਿੰਡ ਭੀਕਮਪੁਰ ਦੇ ਸੁਖਵੀਰ ਸਿੰਘ ਨਾਲ ਕੀਤਾ ਸੀ। ਸੁਖਵੀਰ ਦੇ ਪਿਤਾ ਹਰਨਾਮ ਸਿੰਘ ਨੇ ਆਪਣਾ ਵੱਡਾ ਸਾਰਾ ਟੱਬਰ ਟਰੱਕ ਡਰਾਈਵਰੀ ਥਾਣੀ ਹੀ ਪਾਲਿਆ ਸੀ। ਆਪਣੀਆਂ ਪੰਜ ਧੀਆਂ ਤੇ ਦੋ ਪੁੱਤਾਂ ਦੇ ਵਿਆਹ ਉਹ ਕਰ ਚੁੱਕੇ ਸਨ। ਇੱਕ ਮੁੰਡਾ ਗੁਰਮੁਖ ਸਿੰਘ ਆਪਣੀ ਘਰਵਾਲੀ ਲੈ ਕੇ ਵੱਖ ਹੋ ਗਿਆ ਸੀ ਤੇ ਦੂਜਾ ਸੀ ਸੁਖਵੀਰ ਸਿੰਘ। ਸੋ ਸੁਖਵੀਰ ਵੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਰਿਹਾ ਸੀ ਤੇ ਉਸਨੇ ਵੀ ਪੇਸ਼ੇ ਵਜੋਂ ਡਰਾਈਵਰੀ ਨੂੰ ਹੀ ਚੁਣਿਆ, ਕਿੱਤਾ ਚੁਣਿਆ ਆਪਣਾ। ਸੋ ਸੁਖਵੀਰ ਸਿੰਘ ਦੇ ਵਿਆਹ ਤੋਂ ਬਾਅਦ ਹੀ ਪਿਤਾ ਹਰਨਾਮ ਸਿੰਘ ਕਿਸੇ ਬਿਮਾਰੀ ਕਰਕੇ ਪੂਰੇ ਹੋ ਗਏ।
ਹੁਣ ਸੁਖਵੀਰ ਸਿੰਘ ਤੇ Manpreet Kaur ਪਿਤਾ ਹਰਨਾਮ ਸਿੰਘ ਦੇ ਘਰ ਇਕੱਲੇ ਹੀ ਰਹਿੰਦੇ ਸਨ ਤੇ ਖੁਸ਼ ਵੀ ਸਨ। ਸੁਖਵੀਰ ਇੱਕ ਕਾਰ driver ਸੀ। ਉਹ ਸਵੇਰੇ ਹੀ ਘਰੋਂ ਰੋਜ਼ੀ ਰੋਟੀ ਦੀ ਤਲਾਸ਼ ਨਿਕਲ ਜਾਂਦਾ ਤੇ ਪਿੱਛੇ ਘਰ Manpreet Kaur ਉਸਦੀ ਪਤਨੀ ਇਕੱਲੀ ਹੀ ਹੁੰਦੀ। ਹਾਲਾਂਕਿ ਸੁਖਵੀਰ ਸਿੰਘ ਤੇ ਉਸਦਾ ਭਰਾ ਗੁਰਮੁਖ ਸਿੰਘ ਦਾ ਜਿਹੜਾ ਘਰ ਸੀ ਉਹ ਬਿਲਕੁਲ ਨਾਲ-ਨਾਲ ਸਨ, ਵਿੱਚ ਬਸ ਇੱਕ ਦੀਵਾਰ ਹੀ ਸੀ, ਪਰ ਖਾਣਾ ਪੀਣਾ ਸਭ ਅੱਡ ਹੀ ਸੀ। ਹੁਣ Manpreet Kaur ਘਰ ਬੜੀ ਬੋਰ ਹੁੰਦੀ ਸੀ। ਉਸ ਦਾ ਮਨ ਜਿਵੇਂ ਅੱਕ ਜਿਹਾ ਗਿਆ ਸੀ। ਘਰ 'ਚ ਕੋਈ ਬੱਚਾ ਵੀ ਨਹੀਂ ਸੀ, ਸੋ ਰੌਣਕ ਵੀ ਨਹੀਂ ਸੀ। ਸੁਖਵੀਰ ਨੇ ਮਨਪ੍ਰੀਤ ਨੂੰ ਕਈ ਡਾਕਟਰਸ ਨੂੰ ਦਿਖਾਇਆ। ਸੋ ਵਿਆਹ ਦੇ ਦੋ ਸਾਲ ਬਾਅਦ ਉਹਨਾਂ ਦੇ ਘਰ ਇੱਕ ਪਿਆਰੀ ਜਿਹੀ ਬੱਚੀ ਨੇ ਜਨਮ ਲਿਆ, ਜਿਸ ਨਾਲ ਸੁਖਵੀਰ ਸਿੰਘ ਤੇ ਬੜਾ ਖੁਸ਼ ਸੀ। ਪਰ Manpreet Kaur ਦਾ ਮਨ ਅਜੇ ਵੀ ਆਪਣੇ ਘਰ ਤੋਂ ਉਖੜਿਆ ਉਖੜਿਆ ਸੀ। ਉਹ ਆਪਣੀ ਬੱਚੀ ਪ੍ਰਭਦੀਪ ਨੂੰ ਲੈ ਕੇ ਜ਼ਿਆਦਾਤਰ ਦਿਨ ਆਪਣੇ ਪੇਕੇ ਹੀ ਗੁਜ਼ਾਰਦੀ। ਹੁਣ ਸੁਖਵੀਰ driver ਸੀ, ਉਹ ਥੱਕਿਆ ਘਰ 'ਚ ਆਉਂਦਾ ਤਾਂ ਕੋਈ ਰੋਟੀ ਪਾਣੀ ਪੁੱਛਣ ਵਾਲਾ ਉਸ ਨੂੰ ਨਾ ਹੁੰਦਾ। ਉਹਨੇ ਮਨਪ੍ਰੀਤ ਨੂੰ ਬਥੇਰੀ ਵਾਰੀ ਸਮਝਾਇਆ, ਬਹੁਤ ਵਾਰ ਸਮਝਾਇਆ ਕਿ ਘਰ ਰਿਹਾ ਕਰ, ਪਰ ਉਹ ਥੋੜੀ ਦੇਰ ਥੋੜੇ ਦਿਨ ਘਰ ਆ ਕੇ ਫਿਰ ਪੇਕੇ ਰਹਿਣ ਚਲੀ ਜਾਂਦੀ। ਇਸੇ ਕਰਕੇ ਦੋਵਾਂ ਦੇ ਰਿਸ਼ਤੇ 'ਚ ਖਟਾਸ ਆਉਣੀ ਸ਼ੁਰੂ ਹੋ ਗਈ। ਇੱਕ ਦਿਨ ਲੜਾਈ ਵਧੀ ਤੇ Manpreet Kaur ਘਰ ਛੱਡ ਕੇ ਕਿਤੇ ਚਲੀ ਗਈ। ਬੜਾ ਲੱਭਿਆ ਪਰ ਨਹੀਂ ਮਿਲੀ। ਦਸ ਪੰਦਰਾਂ ਦਿਨ ਬਾਅਦ ਉਹ ਖੁਦ ਹੀ ਵਾਪਸ ਆ ਗਈ। ਇਸ ਦੇ ਬਾਅਦ ਸੁਖਵੀਰ ਤੇ ਇਸ 'ਚ ਕਾਫੀ ਝਗੜਾ ਵੀ ਹੋਇਆ, ਪਰ ਆਪਣੀ ਬੱਚੀ ਦਾ ਮੂੰਹ ਵੇਖਦਿਆਂ ਸੁਖਵੀਰ ਨੇ ਉਸ ਨੂੰ ਮਾਫ ਕਰ ਦਿੱਤਾ। ਫਿਰ ਦੋਵੇਂ ਇਕੱਠੇ ਨਾਲ ਰਹਿਣਾ ਸ਼ੁਰੂ ਹੋ ਗਏ। ਇੱਕ ਦਿਨ Manpreet Kaur ਧੀ ਦੇ ਕੱਪੜੇ ਖਰੀਦਣ ਕਾਸ਼ੀਪੁਰ ਜਾਂਦੀ ਹੈ, ਜਿੱਥੇ ਉਸ ਦੀ ਮੁਲਾਕਾਤ ਆਇਸ਼ਾ ਨਾਮ ਦੀ ਕਿਸੇ ਔਰਤ ਨਾਲ ਹੋਈ। ਉਹ ਕੱਪੜੇ ਦੀ ਦੁਕਾਨ ਉਸੇ ਦੀ ਹੀ ਹੁੰਦੀ ਹੈ। ਦੋਵਾਂ 'ਚ ਆਪਸ 'ਚ ਗੱਲਾਂ ਬਾਤਾਂ ਹੁੰਦੀਆਂ ਨੇ, ਜਿਸ 'ਚ ਆਇਸ਼ਾ ਨੂੰ ਲੱਗਦਾ ਹੈ ਕਿ ਮਨਪ੍ਰੀਤ ਪਰੇਸ਼ਾਨ ਹੈ। ਮਨਪ੍ਰੀਤ ਉਹਨੂੰ ਆਪਣੇ ਬਾਰੇ ਦੱਸਦੀ ਹੈ, ਕਿਉਂਕਿ ਵੈਸੇ ਤਾਂ ਮਨਪ੍ਰੀਤ ਕੋਲ ਕੋਈ ਖਾਸ ਗੱਲ ਕਰਨ ਨੂੰ ਹੁੰਦਾ ਹੀ ਨਹੀਂ। ਆਇਸ਼ਾ ਮਨਪ੍ਰੀਤ ਦੀ ਗੱਲ ਤੇ ਸਿਚੁਏਸ਼ਨ ਦੋਵੇਂ ਸਮਝਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਮੈਨੂੰ ਦੁਕਾਨ ਤੇ ਇੱਕ ਕੁੜੀ ਦੀ ਲੋੜ ਆ, ਤੂੰ ਮੇਰੇ ਕੋਲ ਇੱਥੇ ਕੰਮ ਕਰ। ਇਹ ਸੁਣ ਕੇ ਮਨਪ੍ਰੀਤ ਬੜੀ ਖੁਸ਼ ਹੋ ਜਾਂਦੀ ਹੈ ਕਿ ਜ਼ਿੰਦਗੀ 'ਚ ਕੁਝ ਚੇਂਜ ਆਊ, ਮੈਂ ਬਾਹਰ ਜਾ ਸਕੂੰ, ਨਾਲੇ ਪੇਕਾ ਪਿੰਡ ਵੀ ਜਮਾ ਕੋਲ ਹੀ ਹੁੰਦਾ ਉਸ ਦੁਕਾਨ ਦੇ। ਸੋ ਆਇਸ਼ਾ ਨੂੰ ਹਾਮੀ ਭਰਦੀ ਹੈ ਤੇ ਧੀ ਨੂੰ ਲੈ ਕੇ ਫਿਰ ਪੇਕੇ ਪਿੰਡ ਚਲੀ ਜਾਂਦੀ ਹੈ। ਉਹ ਕੁੜੀ ਨੂੰ ਪੇਕੇ ਛੱਡ ਕੇ ਆਇਸ਼ਾ ਦੀ ਦੁਕਾਨ ਤੇ ਕੰਮ ਕਰਨ ਲੱਗ ਜਾਂਦੀ ਹੈ। ਕੁਝ ਦਿਨ ਬੀਤ ਜਾਂਦੇ ਨੇ, ਫਿਰ ਇੱਕ ਦਿਨ ਇਸੇ ਦੁਕਾਨ ਤੇ ਉਸ ਦੀ ਮੁਲਾਕਾਤ ਨਫੀਸ ਨਾਲ ਹੁੰਦੀ ਹੈ। ਉਹ ਉੱਥੇ ਕੱਪੜੇ ਲੈਣ ਹੀ ਆਇਆ ਹੁੰਦਾ ਹੈ। ਗੱਲਬਾਤ 'ਚ ਮਨਪ੍ਰੀਤ ਉਹਨੂੰ ਦੱਸਦੀ ਹੈ ਕਿ ਮੇਰਾ ਪਤੀ ਵੀ ਤੇਰੀ ਤਰ੍ਹਾਂ driver ਹੀ ਹੈ। ਨਫੀਸ ਨੂੰ ਮਨਪ੍ਰੀਤ ਏਡੀ ਸੋਹਣੀ ਲੱਗਦੀ ਹੈ ਕਿ ਉਸ ਦਾ ਨੰਬਰ ਉਹ ਲੈ ਲੈਂਦਾ ਹੈ ਤੇ ਮਨਪ੍ਰੀਤ ਵੀ ਆਪਣਾ ਨੰਬਰ ਉਸ ਨੂੰ ਪਹਿਲੀ ਵਾਰ 'ਚ ਹੀ ਦੇ ਦਿੰਦੀ ਹੈ।
ਉਧਰ ਸੁਖਵੀਰ ਮਨਪ੍ਰੀਤ ਨੂੰ ਲੈਣ ਉਸਦੇ ਪੇਕੇ ਜਾਂਦਾ ਹੈ, ਕਿਉਂਕਿ ਮਨਪ੍ਰੀਤ ਨੂੰ ਗਏ ਕਈ ਦਿਨ ਹੋ ਚੁੱਕੇ ਹੁੰਦੇ ਨੇ। ਸੁਖਵੀਰ ਨੂੰ ਉੱਥੇ ਜਾ ਕੇ ਹੀ ਪਤਾ ਲੱਗਦਾ ਹੈ ਕਿ ਮਨਪ੍ਰੀਤ ਨੇ ਇੱਕ ਕੱਪੜੇ ਦੀ ਦੁਕਾਨ ਤੇ ਕੰਮ ਕਰਨਾ, ਗਾਰਮੈਂਟ ਸ਼ਾਪ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਸੁਖਵੀਰ ਜਦ ਮਨਪ੍ਰੀਤ ਨੂੰ ਘਰ ਚੱਲਣ ਲਈ ਕਹਿੰਦਾ ਹੈ ਤਾਂ ਇਸ ਵਾਰ ਮਨਪ੍ਰੀਤ ਸਾਫ਼ ਸ਼ਬਦਾਂ ਵਿੱਚ ਕਹਿ ਦਿੰਦੀ ਹੈ ਕਿ ਉਸ ਦਾ ਸਹੁਰੇ ਪਿੰਡ ਜੀ ਨਹੀਂ ਲੱਗਦਾ, ਸੋ ਵਾਪਸ ਨਹੀਂ ਆਊਗੀ, ਤੇ ਜੇ ਸੁਖਵੀਰ ਉਸ ਨਾਲ ਰਹਿਣਾ ਚਾਹੁੰਦਾ ਹੈ ਤਾਂ ਕਾਸ਼ੀਪੁਰ ਕਮਰਾ ਲੈ ਕੇ ਇਕੱਠੇ ਆਪਾਂ ਰਹਿ ਸਕਦੇ ਹਾਂ। ਇਹ ਗੱਲਾਂ ਸੁਣ ਕੇ ਸੁਖਵੀਰ ਹੈਰਾਨ ਵੀ ਹੁੰਦਾ ਹੈ ਤੇ ਪਰੇਸ਼ਾਨ ਵੀ, ਉਹਨੂੰ ਕੁਝ ਸਮਝ ਹੀ ਨਹੀਂ ਆਉਂਦਾ ਵੀ ਮੈਂ ਕਰਾਂ ਕੀ ਹੁਣ। ਪਰ ਫਿਰ ਵੀ ਉਹ ਖੁਦ ਨੂੰ ਸ਼ਾਂਤ ਕਰਕੇ ਬੜੇ ਪਿਆਰ ਨਾਲ ਮਨਪ੍ਰੀਤ ਨੂੰ ਘਰ ਜਾਣ ਲਈ ਕਹਿੰਦਾ, ਰਿਕੁਐਸਟ ਕਰਦਾ ਕਿ ਚੱਲ ਘਰ, ਸਾਡਾ ਘਰ ਨਾ ਖਰਾਬ ਕਰ, ਆਪਣੀ ਧੀ ਸਾਂਭ, ਆਪਣਾ ਘਰ ਸਾਂਭ। ਪਰ ਮਨਪ੍ਰੀਤ ਨਹੀਂ ਸੁਣਦੀ। ਸੋ ਹਾਰ ਕੇ ਸੁਖਵੀਰ ਆਪਣੀ ਧੀ ਪ੍ਰਭਦੀਪ ਨੂੰ ਲੈ ਕੇ ਚਲਾ ਜਾਂਦਾ ਹੈ। ਹੁਣ ਜਿਵੇਂ ਹੀ ਧੀ ਜਾਂਦੀ ਹੈ, ਉਦੋਂ ਹੀ ਮਨਪ੍ਰੀਤ ਕਾਸ਼ੀਪੁਰ ਇੱਕ ਕਮਰਾ ਲੈ ਕੇ ਰਹਿਣਾ ਸ਼ੁਰੂ ਕਰ ਦਿੰਦੀ ਹੈ, ਆਪਣਾ ਪੇਕਾ ਘਰ ਛੱਡ ਦਿੰਦੀ ਹੈ। ਹੁਣ ਉਹ ਚੰਗੀ ਤਰ੍ਹਾਂ ਆਪਣੇ ਖੰਭ ਫੈਲਾ ਸਕਦੀ ਸੀ। ਹੁਣ ਉਹ ਘੰਟਿਆਂ ਫੋਨ ਤੇ ਨਫੀਜ਼ ਨਾਲ ਗੱਲ ਕਰਦੀ। ਉਹ ਇੱਕ ਟਰੱਕ driver ਹੁੰਦਾ। ਮਨਪ੍ਰੀਤ ਵਕਤ ਨਹੀਂ ਲਾਉਂਦੀ, ਨਫੀਜ਼ ਨੂੰ ਆਪਣੇ ਕਮਰੇ 'ਚ ਬੁਲਾਉਣਾ ਸ਼ੁਰੂ ਕਰ ਦਿੰਦੀ ਹੈ ਤੇ ਹਰ ਹੱਦ ਪਾਰ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਤਾਂ ਮਨਪ੍ਰੀਤ ਆਪਣੇ ਘਰ ਵਾਲੇ ਤੇ ਧੀ ਵੱਲ ਕਦੀ ਮੁੜ ਕੇ ਵੀ ਨਹੀਂ ਵੇਖਦੀ। ਹੁਣ ਨਫੀਸ ਤੇ ਮਨਪ੍ਰੀਤ ਦੋਵੇਂ ਹਸਬੈਂਡ ਵਾਈਫ ਦੀ ਤਰ੍ਹਾਂ ਹੀ ਉਸੇ ਕਮਰੇ 'ਚ ਰਹਿਣਾ ਸ਼ੁਰੂ ਕਰ ਦਿੰਦੇ ਨੇ। ਨਫੀਸ ਦੀ ਅਸਲ ਪਤਨੀ ਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ ਹੁੰਦਾ, ਕਿਉਂਕਿ ਨਫੀਸ ਵੈਸੇ ਵੀ ਡਰਾਈਵਰੀ ਦੇ ਚੱਕਰ 'ਚ ਕਈ-ਕਈ ਦਿਨ ਘਰ ਆਉਂਦਾ ਹੀ ਨਹੀਂ ਹੁੰਦਾ। ਉਧਰ ਮਨਪ੍ਰੀਤ ਤੇ ਨਫੀਸ ਦੀਆਂ ਨਜ਼ਦੀਕੀਆਂ ਬਹੁਤ ਬਹੁਤ ਵੱਧ ਚੁੱਕੀਆਂ ਹੁੰਦੀਆਂ ਨੇ। ਮਨਪ੍ਰੀਤ ਨਫੀਸ ਦੇ ਬੀਵੀ ਬੱਚਿਆਂ ਤੋਂ ਵੀ ਖਾਰ ਖਾਣੀ ਸ਼ੁਰੂ ਕਰ ਦਿੰਦੀ ਹੈ। ਹੁਣ ਮਨਪ੍ਰੀਤ ਪ੍ਰੈਸ਼ਰ ਪਾਉਂਦੀ ਹੈ ਨਫੀਸ ਤੇ ਕਿ ਆਪਣਾ ਟੱਬਰ ਛੱਡ ਕੇ ਮੇਰੇ ਨਾਲ ਤੂੰ ਵਿਆਹ ਕਰ। ਨਫੀਸ ਨੂੰ ਇਹ ਪ੍ਰੈਸ਼ਰ ਚੰਗਾ ਨਹੀਂ ਲੱਗ ਰਿਹਾ ਹੁੰਦਾ। ਨਫੀਸ ਮੌਜ ਮਸਤੀ ਤਾਂ ਚਾਹੁੰਦਾ ਹੁੰਦਾ ਹੈ, ਪਰ ਆਪਣਾ ਪਰਿਵਾਰ ਨਹੀਂ ਛੱਡਣਾ ਚਾਹੁੰਦਾ ਹੁੰਦਾ। ਹਾਲਾਂਕਿ ਉਸ ਨੂੰ ਮਨਪ੍ਰੀਤ ਨਾਲ ਮੋਹ ਤਾਂ ਹੁੰਦਾ ਹੈ, ਪਰ ਫਿਰ ਵੀ ਉਹ ਟੱਬਰ ਤੋਂ ਦੂਰ ਵੀ ਨਹੀਂ ਹੋਣਾ ਚਾਹੁੰਦਾ ਹੁੰਦਾ। ਕੋਲ ਦੇ ਇੱਕ ਪਿੰਡ 'ਚ ਨਫੀਸ ਦਾ ਇੱਕ ਦੋਸਤ ਰਹਿੰਦਾ ਸੀ। ਇਹਨਾਂ ਦੀ ਦੋਸਤੀ ਕਾਫੀ ਪੁਰਾਣੀ ਸੀ। ਉਸ ਦੋਸਤ ਦੀ ਘਰਵਾਲੀ ਖਤਮ ਹੋ ਚੁੱਕੀ ਸੀ। ਉਹ ਕਾਫੀ ਵਾਰ ਜਦੋਂ ਮਨਪ੍ਰੀਤ ਨੂੰ ਮਿਲਣ ਆਇਆ ਤਾਂ ਆਪਣੇ ਦੋਸਤ ਨੂੰ ਨਾਲ ਲੈ ਕੇ ਆਇਆ। ਜਦੋਂ ਮਨਪ੍ਰੀਤ ਨਫੀਸ ਤੇ ਵਿਆਹ ਦਾ ਜ਼ਿਆਦਾ ਹੀ ਪ੍ਰੈਸ਼ਰ ਪਾ ਰਹੀ ਸੀ, ਦਬਾਅ ਪਾ ਰਹੀ ਸੀ, ਤਾਂ ਨਫੀਸ ਦੇ ਦਿਮਾਗ 'ਚ ਇੱਕ ਜੁਗਤ ਆਈ, ਆਈਡੀਆ ਆਇਆ। ਉਹਨੇ ਸੋਚਿਆ ਕਿ ਮਨਪ੍ਰੀਤ ਦਾ ਵਿਆਹ ਕਿਉਂ ਨਾ ਮੈਂ ਆਪਣੇ ਦੋਸਤ ਨਾਲ ਕਰਵਾ ਦੇਵਾਂ, ਜਿਸ ਨਾਲ ਉਹ ਮਨਪ੍ਰੀਤ ਦੇ ਪ੍ਰੈਸ਼ਰ ਤੋਂ ਵੀ ਬਚ ਜਾਏਗਾ ਤੇ ਮਨਪ੍ਰੀਤ ਨਾਲ ਮਿਲਣ 'ਚ ਉਸ ਨੂੰ ਕੋਈ ਦਿੱਕਤ ਵੀ ਨਹੀਂ ਆਊਗੀ। ਉਹ ਜਦੋਂ ਚਾਹੇ ਮਨਪ੍ਰੀਤ ਨਾਲ ਆਪਣੀਆਂ ਹਸਰਤਾਂ ਪੂਰੀਆਂ ਕਰ ਪਾਏਗਾ।
ਹੁਣ ਉਸ ਦੇ ਦੋਸਤ ਦੀ ਪਤਨੀ ਦੀ ਮੌਤ ਤਾਂ ਹੋ ਹੀ ਚੁੱਕੀ ਸੀ, ਸੋ ਉਸਨੇ ਆਪਣੇ ਦੋਸਤ ਨੂੰ ਮਨਪ੍ਰੀਤ ਨਾਲ ਵਿਆਹ ਕਰਨ ਦੀ ਸਲਾਹ ਦਿੱਤੀ। ਦੋਸਤ ਤਾਂ ਮੰਨ ਗਿਆ ਪਹਿਲੀ ਵਾਰ 'ਚ, ਮਨਪ੍ਰੀਤ ਨੇ ਸ਼ੁਰੂ ਸ਼ੁਰੂ 'ਚ ਮਨਾ ਕਰਤਾ। ਪਰ ਜਦ ਨਫੀਸ ਨੇ ਮਨਪ੍ਰੀਤ ਨੂੰ ਦੱਸਿਆ ਕਿ ਉਸ ਦੇ ਦੋਸਤ ਕੋਲ ਜ਼ਮੀਨ ਜਾਇਦਾਦ ਕਾਫੀ ਹੈ ਤੇ ਇਸ ਨਾਲ ਉਹਨਾਂ ਦੇ ਸਾਰੇ ਮਕਸਦ ਵੀ ਪੂਰੇ ਹੋ ਸਕਣਗੇ। ਮਨਪ੍ਰੀਤ ਵਿਆਹ ਲਈ ਯੈਸ ਕਰਕੇ ਕਾਸ਼ੀਪੁਰ ਤੋਂ ਕੰਮ ਛੱਡ ਕੇ ਉਸ ਦੇ ਦੋਸਤ ਦੇ ਨਾਲ ਰਹਿਣ ਉਸ ਦੇ ਪਿੰਡ ਚਲੀ ਜਾਂਦੀ ਹੈ। ਉੱਥੇ ਉਹ ਨਫੀਸ ਦੇ ਦੋਸਤ ਦੇ ਨਾਲ ਉਸ ਦੀ ਘਰਵਾਲੀ ਦੀ ਤਰ੍ਹਾਂ ਰਹਿਣ ਲੱਗਦੀ ਹੈ। ਪਰ ਨਫੀਸ ਦਾ ਦੋਸਤ ਮਨਪ੍ਰੀਤ ਨੂੰ ਪਸੰਦ ਨਹੀਂ ਆਉਂਦਾ। ਉਹ ਦਸ ਦਿਨਾਂ 'ਚ ਹੀ ਉੱਥੋਂ ਭੱਜ ਜਾਂਦੀ ਹੈ। ਉਸ ਦੇ ਭੱਜਣ ਨਾਲ ਨਫੀਸ ਪਰੇਸ਼ਾਨ ਹੋ ਜਾਂਦਾ ਹੈ। ਉਹ ਪਾਗਲਾਂ ਦੀ ਤਰ੍ਹਾਂ ਉਸ ਨੂੰ ਲੱਭਣ ਲੱਗਦਾ ਹੈ। ਕਿਸੇ ਤਰ੍ਹਾਂ ਨਫੀਸ ਨੂੰ ਉਹ ਹਰਿਆਣਾ ਦੇ ਇੱਕ ਪਿੰਡ ਚੋਂ ਮਿਲ ਵੀ ਜਾਂਦੀ ਹੈ। ਨਫੀਸ ਫਿਰ ਉਸ ਨੂੰ ਪੁਰਾਣੀ ਜਗ੍ਹਾ ਤੇ ਲੈ ਜਾਂਦਾ ਹੈ ਤੇ ਉਸ ਦਾ ਹਰ ਖਰਚਾ ਚੁੱਕਦਾ ਹੈ। ਪਰ ਫਿਰ ਵੀ Manpreet Kaur ਦੇ ਦਿਲੋਂ ਦਿਮਾਗ 'ਚ ਇੱਕੋ ਰੱਟ ਹੁੰਦੀ ਆ ਕਿ ਨਫੀਸ ਵਿਆਹ ਕਰੇ ਉਸ ਨਾਲ, ਜਿਸ ਕਾਰਨ ਨਫੀਸ ਉਸ ਤੋਂ ਅੱਕ ਚੁੱਕਿਆ ਹੁੰਦਾ ਹੈ। ਲਾਕਡਾਊਨ ਕਰਕੇ ਨਫੀਸ ਦੇ ਟਰੱਕ ਦੇ ਪਹੀਏ ਰੁਕ ਜਾਂਦੇ ਨੇ, ਉਹ ਵੀ ਫਾਈਨੈਂਸ਼ੀਅਲੀ ਕਾਫੀ ਡਾਊਨ ਚਲਾ ਜਾਂਦਾ ਹੈ। ਉਹ ਦੋ ਕੀ ਇੱਕ ਘਰ ਦਾ ਖਰਚਾ ਵੀ ਹੁਣ ਨਹੀਂ ਚੁੱਕ ਪਾ ਰਿਹਾ ਹੁੰਦਾ। ਪਰ ਮਨਪ੍ਰੀਤ ਮੰਨ ਨਹੀਂ ਰਹੀ ਹੁੰਦੀ। ਇਸ ਵਾਰ ਮਨਪ੍ਰੀਤ ਨਫੀਸ ਨੂੰ ਸਿੱਧੀ ਸਿੱਧੀ ਧਮਕੀ ਦਿੰਦੀ ਹੈ ਕਿ ਜੇ ਤੂੰ ਮੇਰੇ ਨਾਲ ਵਿਆਹ ਨਾ ਕੀਤਾ ਨਾ, ਤਾਂ ਤੇਰੇ ਤੇ ਬਲਾਤਕਾਰ ਦਾ ਕੇਸ ਪਵਾ ਕੇ ਅੰਦਰ ਕਰਾ ਦੂੰ। ਹੁਣ ਨਫੀਸ ਨੂੰ ਇਹ ਸਮਝ ਆ ਚੁੱਕੀ ਹੁੰਦੀ ਆ ਕਿ ਇਹ ਸਭ ਲੰਬਾ ਨਹੀਂ ਚੱਲਣ ਵਾਲਾ। ਉਹ ਮਨਪ੍ਰੀਤ ਦੀ ਇਹ ਗੱਲ ਸੁਣ ਕੇ ਡਰ ਜਿਹਾ ਜਾਂਦਾ, ਪਰ ਸ਼ੋਅ ਨਹੀਂ ਕਰਦਾ। ਇੱਕ ਸਾਜ਼ਿਸ਼ ਘੜਨ ਵੱਲ ਨੂੰ ਤੁਰ ਪੈਂਦਾ ਹੈ। ਉਹ Manpreet Kaur ਨਾਲ ਆਪਣਾ ਬਿਹੇਵੀਅਰ ਚੇਂਜ ਨਹੀਂ ਕਰਦਾ, ਸਗੋਂ ਹੋਰ ਪਿਆਰ ਨਾਲ ਰਹਿੰਦਾ। ਉਸ ਦਾ ਦਿਮਾਗ ਉਸ ਵਕਤ ਇੱਕ ਵਧੀਆ ਗੇਮ ਪਲਾਨ ਦੀ ਤਲਾਸ਼ 'ਚ ਹੁੰਦਾ ਹੈ। ਉਹ ਰੋਜ਼ ਰਾਤ ਨੂੰ Crime ਫਿਲਮਾਂ ਤੇ ਸੀਰੀਅਲ ਵੇਖਦਾ ਹੈ, ਜਿਸ ਨਾਲ ਉਸ ਨੂੰ ਕੋਈ ਸੇਫ ਆਈਡੀਆ ਮਿਲ ਸਕੇ ਕਿ ਮਨਪ੍ਰੀਤ ਰਸਤੇ ਤੋਂ ਹਟ ਵੀ ਜਾਏ ਤੇ ਉਹ ਫੜਿਆ ਵੀ ਨਾ ਜਾਏ। ਉਸ ਦੇ ਹੱਥ ਇੱਕ ਅਜਿਹੀ ਫਿਲਮ ਲੱਗਦੀ ਹੈ ਜਿਸ 'ਚ ਇੱਕ ਟਰੱਕ ਵਾਲਾ ਬਾਡੀ ਨੂੰ ਕੁਚਲ ਦਿੰਦਾ ਹੈ ਤਾਂ ਕਿ ਬਾਡੀ ਦੀ ਪਛਾਣ ਨਾ ਹੋ ਸਕੇ, ਤੇ ਜਦ ਬਾਡੀ ਦੀ ਸ਼ਨਾਖਤ ਹੀ ਨਹੀਂ ਹੋਏਗੀ ਤਾਂ ਕਾਤਲ ਫੜੇ ਜਾਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਉਸਨੇ ਫਿਲਮ ਦਾ ਉਹੀ ਸੀਨ ਆਪਣਾ ਫਾਰਮੂਲਾ ਬਣਾ ਲਿਆ ਹੁੰਦਾ ਹੈ। ਉਹ ਟਰੱਕ ਲੈ ਕੇ ਸਤਾਰਾਂ ਸਤੰਬਰ ਦੋ ਹਜ਼ਾਰ ਇੱਕੀ ਨੂੰ Manpreet Kaur ਕੋਲ ਕਾਸ਼ੀਪੁਰ ਪਹੁੰਚਦਾ ਹੈ। ਉਹ ਮਨਪ੍ਰੀਤ ਕੋਲ ਜਾ ਕੇ ਕਹਿੰਦਾ ਹੈ ਕਿ ਅੱਜ ਮੈਂ ਬਾਹਲਾ ਬਾਹਲਾ ਖੁਸ਼ ਹਾਂ, ਤੂੰ ਜੋ ਮਰਜ਼ੀ ਮੰਗ। ਉਦੋਂ ਮਨਪ੍ਰੀਤ ਕਹਿੰਦੀ ਹੈ ਕਿ ਜੇ ਤੂੰ ਕੁਝ ਦੇਣਾ ਹੀ ਹੈ ਮੈਨੂੰ ਤੇ ਮੇਰੇ ਨਾਲ ਵਿਆਹ ਕਰ। ਅੱਗੋਂ ਨਫੀਸ ਕਹਿੰਦਾ ਹੈ, ਵਿਆਹ ਵੀ ਕਰ ਲਵਾਂਗੇ, ਪਹਿਲਾਂ ਮੇਰੇ ਨਾਲ ਚੱਲ, ਆਪਾਂ ਸੈਲੀਬ੍ਰੇਟ ਕਰਦੇ ਹਾਂ। ਇਹ ਸੁਣ ਕੇ ਮਨਪ੍ਰੀਤ ਬੇਹੱਦ ਖੁਸ਼ ਹੋ ਜਾਂਦੀ ਹੈ, ਮੁਰਝਾਇਆ ਚਿਹਰਾ ਖਿੜ ਜਾਂਦਾ ਹੈ। ਉਹ ਆਪਣੇ ਹੱਥਾਂ ਨਾਲ ਨਫੀਸ ਨੂੰ ਚਾਹ ਪਿਲਾਉਂਦੀ ਹੈ ਤੇ ਉਸ ਦੇ ਨਾਲ ਘੁੰਮਣ ਅਫਜ਼ਲਗੜ੍ਹ ਚਲੀ ਜਾਂਦੀ ਹੈ। ਇਸ ਵੇਲੇ ਤੱਕ ਸ਼ਾਮ ਹੋ ਚੁੱਕੀ ਹੁੰਦੀ ਹੈ। ਨਫੀਸ ਦੇ ਦਿਮਾਗ ਦੇ ਪਲਾਨ ਇਸ ਵਕਤ ਵੱਡੇ ਹੋ ਰਹੇ ਹੁੰਦੇ ਨੇ। Manpreet Kaur ਕਹਿੰਦੀ ਆ ਕਿ ਮੈਨੂੰ ਭੁੱਖ ਲੱਗੀ ਹੈ।
ਨਫੀਜ਼ ਇੱਕ ਢਾਬੇ ਤੇ ਟਰੱਕ ਰੋਕ ਲੈਂਦਾ ਹੈ। ਉੱਥੇ ਨਫੀਜ਼ ਸ਼ਰਾਬ ਪੀਂਦਾ ਹੈ ਤੇ ਮਨਪ੍ਰੀਤ Be-er ਪੀਂਦੀ ਹੈ। ਖਾਣ ਪੀਣ ਕਰਨ ਦੇ ਬਾਅਦ ਮਨਪ੍ਰੀਤ ਦਾ ਫੋਨ ਵੱਜਦਾ ਹੈ, ਕਿਸੇ ਦਾ ਫੋਨ ਆਉਂਦਾ ਹੈ। ਜਿਵੇਂ ਹੀ ਫੋਨ ਆਉਂਦਾ ਹੈ, ਮਨਪ੍ਰੀਤ ਨਫੀਜ਼ ਨੂੰ ਕਹਿੰਦੀ ਆ ਕਿ ਮੈਨੂੰ ਕਾਸ਼ੀਪੁਰ ਛੱਡ ਤੇ ਹੁਣੇ ਛੱਡ। ਨਫੀਜ਼ ਨੂੰ ਲੱਗਿਆ ਕਿ ਇਦਾਂ ਤਾਂ ਉਸ ਦਾ ਪਲਾਨ ਖਰਾਬ ਹੋ ਜੂ। ਉਹ ਮਨਪ੍ਰੀਤ ਨੂੰ ਕਹਿੰਦਾ ਹੈ ਕਿ ਸਵੇਰੇ ਤੈਨੂੰ ਮੈਂ ਕਾਸ਼ੀਪੁਰ ਛੱਡ ਦਊਂਗਾ, ਅੱਜ ਰਾਤ ਹਰਿਦੁਆਰ ਰੁਕਦੇ ਹਾਂ। ਪਰ ਉਹ ਜ਼ਿੱਦ ਕਰਦੀ ਹੈ ਕਿ ਮੈਂ ਨਹੀਂ ਰੁਕਣਾ ਹਰਿਦੁਆਰ, ਮੇਰਾ ਮੂਡ ਨਹੀਂ ਹੈਗਾ, ਮੈਨੂੰ ਕਾਸ਼ੀਪੁਰ ਛੱਡ, ਹੁਣੇ ਛੱਡ। ਇੰਨੀ ਜ਼ਿੱਦ ਦੇਖ ਕੇ ਨਫੀਸ ਨੂੰ ਸ਼ੱਕ ਹੁੰਦਾ ਹੈ ਕਿ ਅਜਿਹਾ ਕੀ ਹੈ ਉੱਥੇ ਕਿ ਇਹ ਹੁਣੇ ਜਾਣਾ ਚਾਹੁੰਦੀ ਹੈ। ਨਾ ਇਸ ਦਾ ਕੋਈ ਟੱਬਰ ਹੈ, ਨਾ ਰਿਸ਼ਤੇਦਾਰੀ ਹੈ, ਫਿਰ ਕਿਉਂ ਇੰਨੇ ਜਲਦੀ ਮਚਾਈ ਹੋਈ ਹੈ, ਨਾ ਇਹ ਕੰਮ ਕਰ ਰਹੀ ਹੈ। ਸੋ ਨਫੀਸ ਨੂੰ ਸ਼ੱਕ ਹੁੰਦਾ ਹੈ ਕਿ ਇਹਨੇ ਕਿਸੇ ਹੋਰ ਨਾਲ ਵੀ ਸੰਬੰਧ ਬਣਾਏ ਹੋਏ ਨੇ। ਨਫੀਸ ਮਨਪ੍ਰੀਤ ਨੂੰ ਪੁੱਛਦਾ ਹੈ ਕਿ ਕਿਹਦਾ ਫੋਨ ਆਇਆ ਤੈਨੂੰ, ਫੋਨ ਦੇ ਆਪਣਾ। ਹੁਣ ਨਾ ਤਾਂ ਮਨਪ੍ਰੀਤ ਦੱਸਦੀ ਹੈ ਕਿ ਕਿਸ ਦਾ ਫੋਨ ਆਇਆ ਸੀ ਤੇ ਨਾ ਹੀ ਆਪਣਾ ਫੋਨ ਚੈੱਕ ਕਰਨ ਦਿੰਦੀ ਹੈ। ਹੁਣ ਦੋਵਾਂ 'ਚ ਬਥੇਰੀ ਤੂੰ ਤੂੰ ਮੈਂ ਮੈਂ ਵੀ ਸ਼ੁਰੂ ਹੋ ਜਾਂਦੀ ਹੈ। ਮਨਪ੍ਰੀਤ ਜਿੱਤ ਜਾਂਦੀ ਹੈ। ਉਸ ਨੂੰ ਟਰੱਕ 'ਚ ਬਿਠਾ ਕੇ ਨਫੀਸ ਕਾਸ਼ੀਪੁਰ ਨੂੰ ਚੱਲ ਪੈਂਦਾ ਹੈ। ਉਸ ਵਕਤ ਤੱਕ Be-er ਦਾ ਨਸ਼ਾ Manpreet Kaur ਨੂੰ ਚੰਗੀ ਤਰ੍ਹਾਂ ਜਕੜ ਚੁੱਕਾ ਹੁੰਦਾ ਹੈ, ਉਹ ਪੂਰੇ ਹੋਸ਼ ਨਹੀਂ ਹੁੰਦੀ। ਇਹ ਦੇਖ ਕੇ ਨਫੀਸ ਨੂੰ ਲੱਗਦਾ ਹੈ ਕਿ ਇਸ ਤੋਂ ਛੁਟਕਾਰਾ ਪਾਉਣ ਦਾ ਇਸ ਤੋਂ ਵਧੀਆ ਮੌਕਾ ਹੋ ਹੀ ਨਹੀਂ ਸਕਦਾ। ਉਹ ਟੂਲ ਕਿਟ ਚੋਂ ਲੋਹੇ ਦੀ ਰੋਡ ਕੱਢਦਾ ਹੈ ਤੇ Manpreet Kaur ਦੇ ਸਿਰ ਤੇ ਉਸ ਰੋਡ ਨਾਲ ਕਈ ਵਾਰ ਵਾਰ ਕਰਦਾ ਹੈ। ਮਨਪ੍ਰੀਤ ਇੰਨੇ ਨਸ਼ੇ 'ਚ ਹੁੰਦੀ ਹੈ ਕਿ ਉਹ ਵਿਰੋਧ ਵੀ ਨਹੀਂ ਕਰ ਸਕਦੀ ਉਸ ਦਾ। ਜਦੋਂ ਉਹ ਬੇਹੋਸ਼ ਹੋ ਜਾਂਦੀ ਹੈ ਤਾਂ ਨਫੀਸ ਉਸ ਦਾ ਆਧਾਰ ਕਾਰਡ ਤੇ ਫੋਨ ਲੈ ਜਾਂਦਾ ਹੈ ਤਾਂ ਕਿ ਸ਼ਨਾਖਤ ਨਾ ਹੋ ਸਕੇ। ਉਹ ਹਨੇਰਾ ਦੇਖ ਕੇ ਮਨਪ੍ਰੀਤ ਨੂੰ ਟਰੱਕ ਤੋਂ ਥੱਲੇ ਧੱਕਾ ਦੇ ਦਿੰਦਾ ਹੈ। ਉਸ ਤੋਂ ਬਾਅਦ ਉਸ ਦੀ ਪਛਾਣ ਲੁਕਾਉਣ ਦੇ ਲਈ ਉਹ ਟਰੱਕ ਨੂੰ ਅੱਗੇ ਪਿੱਛੇ ਕਰਦਿਆਂ ਹੋਇਆਂ ਉਸ ਦਾ ਚਿਹਰਾ ਪੂਰਾ ਕ੍ਰਸ਼ ਕਰ ਦਿੰਦਾ ਹੈ। Manpreet Kaur ਨੂੰ ਖਤਮ ਕਰਨ ਤੋਂ ਬਾਅਦ ਉਹ ਵਾਪਸ ਆਪਣੇ ਘਰ ਆ ਜਾਂਦਾ ਹੈ। ਨਫੀਸ ਨੂੰ ਇਹੀ ਲੱਗਦਾ ਹੈ ਕਿ ਇਹ ਇੱਕ ਹਾਦਸਾ ਲੱਗੇਗਾ ਤੇ ਪਤਾ ਹੀ ਨਹੀਂ ਲੱਗੇਗਾ ਕਿ ਹਾਦਸੇ 'ਚ ਮਰਿਆ ਕੌਣ ਹੈ। ਪਰ ਪੁਲਿਸ ਦੀ ਡੈਡੀਕੇਸ਼ਨ ਨੇ ਇਹ ਕੇਸ ਸੋਲਵ ਕੀਤਾ। ਨਫੀਸ ਹੁਣ ਜੇਲ੍ਹ 'ਚ ਬੰਦ ਹੈ। ਇੱਕ ਚੰਗਾ ਘਰ ਵਾਲਾ ਇੱਕ ਮਾਸੂਮ ਬੱਚੀ ਨੂੰ ਛੱਡ ਕੇ ਇੱਕ ਹੋਰ ਤਰ੍ਹਾਂ ਦੀ ਜ਼ਿੰਦਗੀ ਦੀ ਚਾਹਤ ਨੇ ਕਿੰਨਾ ਕੁਝ ਬਰਬਾਦ ਕਰਤਾ। ਕੀ ਦੋਸ਼ ਸੀ ਸੁਖਵੀਰ ਦਾ, ਉਸ ਨਿਆਣੀ ਦਾ, ਜਿਸ ਨੂੰ ਪਤਾ ਹੀ ਨਹੀਂ ਕਿ ਮਾਂ ਹੁੰਦੀ ਕੀ ਹੈ? ਜੇ ਛੱਡਣਾ ਵੀ ਸੀ ਘਰ, ਜੇ ਚਾਹੁੰਦੀ ਸੀ ਫਰੀਡਮ, ਤਾਂ ਜ਼ਿੰਦਗੀ ਨੂੰ ਅਸੂਲਾਂ ਤਹਿਤ ਸ਼ੇਪ ਕਰਦੀ। ਸੁਖਵੀਰ ਤੋਂ ਬਾਅਦ ਨਫੀਸ, ਨਫੀਸ ਤੋਂ ਬਾਅਦ ਉਸ ਦਾ ਦੋਸਤ, ਦੋਸਤ ਤੋਂ ਬਾਅਦ ਫਿਰ ਨਫੀਸ ਤੇ ਪ੍ਰੋਬੇਬਲੀ ਨਫੀਸ ਤੋਂ ਬਾਅਦ ਹੁਣ ਉਹ ਫੋਨ ਵਾਲਾ। ਜੇ ਇਹੀ ਫਰੀਡਮ ਹੈ ਤੇ ਇਸ ਤੇ ਇਤਰਾਜ਼ ਹੋਣਾ ਜਾਇਜ਼ ਹੈ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲੈਂਸ ਸਾਫ।